ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚ ਗਏ ਸਵੇਰੇ ਸਵੇਰੇ ਪਿੰਡ ਤੇ ਬਾਗੇ ਘਰੋਂ ਪੀਤੀ ਆਪਾਂ ਚਾਹ ਤੇ ਬਾਜ ਲੈ ਕੇ ਆਇਆ ਪਾਥੀਆਂ। ਫਿਰ ਆਪਾਂ ਬਾਲੀ ਅੱਗ, ਅੱਗ ਬਾਲ ਕੇ ਸੇਕੀ। ਤੇ ਇਹ ਸਾਬੇ ਦਾ ਮੁੰਡਾ ਗੈਂਗਸਟਰ, ਤੇ ਇਹ ਮੰਗੇ ਦਾ ਮੁੰਡਾ, ਇਹ ਚਾਨਣ, ਇਹ ਬਾਗਾ। ਬਾਗੇ ਨੇ ਪੈਨ ਅੜਾ ਲਿਆ ਸਵੇਰੇ ਸਵੇਰੇ, ਪਤਾ ਨਹੀਂ ਕੀ ਕਰਨਾ।
ਤਾਂ ਚੱਲ ਗਏ।
ਹੈਂ?
ਮੋਹਰੋ ਸਾਰਾ।
ਮੈਂ ਕਿਹਾ ਮਾ ਬਾਗੇ ਨੇ ਪਿਆਈ ਸਾਨੂੰ ਚਾਹ ਤੇ ਬਾਜ ਨੇ ਲਿਆਂਦੀਆਂ ਪਾਥੀਆਂ, ਫਿਰ ਫਿਰ ਅਸੀਂ ਬਾਲੀ ਅੱਗ ਤੇ ਪਨੀਰ ਵਾਲੇ ਪਕੌੜੇ ਖਾ ਲਏ ਆ, ਕੁਛ ਹੀ ਬਚੇ ਥੋੜੇ ਜਿਹੇ। ਖਾ ਲਾ ਤੂੰ। ਚਲੋ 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 ਚਲੋ, ਭੇਖੀ ਘੰਟਾ।
ਜਾ ਕੇ ਨਾ ਪਕੜ।
ਆਪਾਂ ਦਰਬਾਰ ਦੇ ਅੰਦਰ ਪਹੁੰਚ ਗਏ। ਪਹਿਲਾਂ ਆਪਾਂ ਕੰਮ ਗਿਆ ਸੀ ਤੇ ਜਿਹੜੀ ਕੱਲ ਕਟਿੰਗ ਹੋਈ ਉਹ ਅੱਜ ਵੀਰ ਆਪਣੇ ਸੀਨ ਦਾ ਇੱਧਰੋਂ ਸੀਤੀ ਹੈ ਸਾਡੇ ਸਾਰੀ। ਇਹ ਹੁਣ ਖਿੱਲਰ ਹੋ ਗਈ ਮੈਟਿੰਗ ਦੀ। ਉਹ ਵੀਰ ਉਧਰ ਸ਼ੇਕ ਮਾਰੀ ਜਾਂਦਾ ਤੇ ਵੀਰ ਇੱਧਰ ਸੀ ਜਾਂਦਾ।
ਉੱਤੇ ਥੱਲੇ ਉਹਦੇ ਨਾਲ ਹੀ ਕਰਾਂਗੇ।
ਇਹਦਾ ਸਜਾਵਟ ਕਰਨੀ ਆ, ਸਜਾਵਟ ਕਰਨ ਦੀਆਂ ਤਿਆਰੀਆਂ ਹੁੰਦੀਆਂ, ਕਿੱਦਾਂ ਕਿੱਦਾਂ ਕਰਨਾ।
ਮੱਛੀ ਮੋਟਰ ਦੀ ਤਾਰ ਬੰਨੀਏ, ਫਿਰ ਉੱਤੇ ਜਾਲ ਬੰਨੀਏ, ਮੱਛੀ ਮੋਟਰ ਦੀ ਤਾਰ।
ਤੁਰੇ ਆਉਂਦੇ ਮੈਂ ਠੀਕ ਆ ਜੀ।
ਹਾਂ, ਠੀਕ ਆ। ਅਗਲਾ ਕਿ ਤੂੰ ਕਰਤੀ ਜਾ ਜਾਲ ਬੰਨਣਾ ਫਿਰ ਉਹਨਾਂ ਤੇ ਜਾਲ ਚ ਝੋਲੀ।
ਲੋ ਜੀ, ਸਜਾਵਟ ਦੀ ਤਿਆਰੀ। ਫੁੱਲ ਫਲ ਆਪਾਂ ਲੈ ਆਂਦੇ ਆ। ਕਿੰਨੇ ਤੋੜੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤੋੜੇ ਫੁੱਲਾਂ ਦੀ ਤਿਆਰੀ ਆ ਪੂਰੀ ਸਜਾਵਟ ਦੀ। ਫਿਰ ਦਿਖਾਉਣੇ ਤੁਹਾਨੂੰ ਸਜਾਵਟ ਕਰਕੇ। ਇੱਧਰ ਲਿਫਾਫੇ 'ਚ ਵੀ ਆ ਗਏ।
ਹਾਂਜੀ।
ਓਕੇ ਰਿਪੋਰਟ ਠੀਕ ਆ। ਛੇਕ ਮਾਰਦੇ ਆ ਵੀਰ। ਫੁੱਲ ਆਪਾਂ ਕੱਢ ਲਏ ਆ ਤੇ ਤਿਆਰੀ ਹੋ ਗਈ, ਰੰਗ ਬਰੰਗੇ ਫੁੱਲ, ਸਾਰੀ ਸਜਾਵਟ। ਸਾਰੇ ਫੁੱਲਾਂ ਦੀ ਸਜਾਵਟ ਹੋਣੀ, ਨਾਲ ਨਾਲ ਤੁਹਾਨੂੰ ਦਿਖਾਵਾਂਗੇ ਕਿੱਥੇ ਕਿੱਥੇ ਸਜਾਵਟ ਹੁੰਦੀ ਹੈ।
ਨਹੀਂ, ਵਿੱਚ ਨਾ ਪਾ, ਇਹਨੂੰ ਰਹਿਣ ਦੇ।
ਸਾਡੀ ਸੇਵਾ ਹੁੰਦੀ।
ਵਿਆਹ ਚਲੇ ਗਏ। ਕੀ ਕਰਨਾ ਕੰਮ?
ਉਹ ਨਹੀਂ ਮੁੰਡੇ ਕਰਨ ਡਏ ਆ, ਕਿਲੋ ਦੂਜੇ ਸਿਲਾਈ ਕਰਨ ਡਏ ਆ।
ਉਹ ਲੱਗਣ ਡਈ ਦਰੀ।
ਹਾਂਜੀ, ਨਹੀਂ, ਮੈਂ ਕਲਿੱਪ ਲੈਣੀ ਹੁੰਦੀ, ਤੈਨੂੰ ਪਤਾ ਨਾ ਤੂੰ ਫਿਰ ਤੁਸੀਂ ਛੋਟੇ। ਹਾਂਜੀ ਹਾਂਜੀ ਹਾਂਜੀ। ਆ ਹੈਂ, ਮੇਰੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੇ।
ਅਸੀਂ ਤੇਰੇ ਪਿੱਠ ਪਿੱਛੇ ਵੀ ਕਰਦੇ, ਮੂੰਹ ਤੇ ਵੀ ਕਰਦੇ ਸਾਨੂੰ ਕੋਈ।
ਭਾਈ, ਜਦੋਂ ਕਰਾਂਗੇ ਤੁਹਾਡੇ ਮੂੰਹ ਤੇ ਕਰਾਂਗੇ, ਰਾਤ ਨੂੰ ਕਰਾਂਗੇ।
ਠੀਕ।
ਈਸਟ ਕਰਾਂਗੇ।
ਤੁਸੀਂ ਆ ਜਾਓ ਹੁਣ ਮੇਰੇ ਵੀਰ, ਅੰਦਰ ਆ ਜਾਓ ਹੁਣ।
ਤੇਰੀ ਸਤੱਲੀ, ਤੇਰੀ ਸਤੱਲੀ ਕਰਾਉਣੀ ਦੀ ਨਹੀਂ।
ਬਾਬਾ ਨਹੀਂ ਬਾਬਾ।
ਤੂੰ ਬਾਗਾ ਇਹ ਬੜਾ ਕਰਦਾ, ਤੇਰੀ ਟਿੱਕੀ ਬੜੀ ਮਸ਼ਹੂਰ ਹੈ ਟਿੱਤੀ। ਆਪਾਂ ਇੱਥੋਂ ਹੀ ਸਜਾਵਟ ਕਰਨੀ ਤੇ ਫੁੱਲਾਂ ਦੀ ਆਪਾਂ ਥੱਲੇ।
ਲੱਗੀ ਹੋਈ ਆ। ਫੁੱਲ ਪਏ ਆਪਣੇ ਤੋਂ ਬਹੁਤ ਸਾਰੇ, ਤੇ ਇੱਥੇ ਆਪਾਂ ਪੂਰੀ ਸਜਾਵਟ ਕਰਨੀ ਤੇ ਮੁੰਡੇ ਲਾਉਂਦੇ ਇੱਥੇ ਮੈਟਿੰਗ ਮੈਟਿੰਗ ਦੀ ਸਿਲਾਈ ਹੁੰਦੀ ਹੈ। ਸਜਾਵਟ ਤੇ ਲਗਭਗ ਇੱਧਰ ਵੀ ਫੁੱਲ ਲੱਗ ਗਏ ਆ, ਇਹ ਵੀ ਲੱਗ ਗਏ ਕੰਧਾਂ ਦੇ ਵੀ, ਤੇ ਬਾਕੀ ਜਿਹੜੇ ਲੱਗੀ ਜਾਂਦੇ ਨਾਲੋਂ ਨਾਲ ਤੁਹਾਨੂੰ ਦਿਖਾਈ ਜਾਣਾ। ਇੱਧਰ ਚੜਨ ਦਾ ਝੋਲਾ। ਹਾਂ, ਵੀ ਕੁਝ ਨਾ ਕੁਝ ਸਜਾਵਟ ਹੋ ਗਈ। ਸਾਰੇ ਜਾਣੇ ਉੱਪਰ ਨੂੰ ਵੇਖੋ। ਬਾਗਿਆ ਤਾਂ ਦੇ
ਹੁਣ ਵੇਖਣ ਹੀ ਦੇ ਅੱਗੇ ਹੀ।
ਬਾਗਾ ਕਿੱਡੇ ਖਾਬ ਚ ਖਲੋਤਾ। ਮੇਰੇ ਵਾਲੇ ਸੋਨੂ ਦੀ ਨਾ ਬਣਾਈ, ਉਧਰੋਂ ਲਾ ਦੇ ਕੋਡੇ। ਸੋਨੂ ਦੀ ਨਾ ਬਣਾਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਆਪਾਂ ਐਤਵਾਰ ਟੇਕਣ ਆਏ ਸੀ ਮੱਥਾ, ਤੇ ਅੱਜ ਤੇ ਐਤਵਾਰ ਨਾਲੋਂ ਵੀ ਜ਼ਿਆਦਾ ਭੀੜ। ਚਲੋ ਜੀ, ਚਲੋ ਜੀ। ਵਾਹਿ ਵਾਹਿਗੁਰੂ ਵਾਹਿਗੁਰੂ।
ਉੱਥੇ ਖਲੋ ਗਏ ਉਹ ਕਿਤੇ।
ਉਧਰ ਦੀ ਆਉਣਾ ਪੈਣਾ, ਰੱਸਾ ਬੱਧਾ ਇੱਧਰ।
ਜਾਣ ਦਿੰਦੇ।
ਉਧਰ ਚਾਕਲੇਟਾਂ ਜੋ ਓਏ, ਬਿਸਕੁਟ,
ਨਹੀਂ।
ਚਾਕਲੇਟਾਂ, ਬਿਸਕੁਟ।
ਵੇਲਾ ਪੁਰੀਆ।
ਵਾਹ ਜੀ ਵਾਹ।
ਯਾਰ।
ਓਏ ਖਾ ਲੋ। ਸੋਨੂੰ ਕੀ ਖਾਣ ਲੱਗਾ? ਮੈਂ ਕੈਮਰਾ ਸਾਫ ਕਰ। ਕੀ ਖਵਾਉਣ ਲੱਗਾ?
ਵੇਲਪੁਰੀ।
ਵੇਲਪੁਰੀ। ਲੈ ਇੱਕ ਹੋਰ ਆ ਗਿਆ ਜੀ, ਗਾਹਕ ਵੱਧ ਗਏ ਤੇਰੇ।
ਵੇਲਪੁਰੀ।
ਵੇਲਪੁਰੀ ਬਾਹਰ ਰਹਿਣ ਤੇ ਹੁਣ ਨਹੀਂ ਖਾਣੀ।
ਨਿੰਬੂ ਬਾਅਦ ਵਿੱਚ ਪਾਵਾਂਗਾ। ਵੇਲਪੁਰੀ।
ਪੂਰੀ।
ਉਹ ਮੇਰਾ ਭੁਜਿਆ ਭਾਈ, ਮੈਂ ਆਪ ਭੁਜਾ ਨਾ ਬੋਲਾਂ ਚ।
ਪੂਰੀ।
ਉਹ ਭੋਰ ਕੇ, ਉਹ ਭੋਰ ਕੇ, ਭੋਰ ਕੇ।
ਓ ਜਾ ਭੋਰ
ਭੁਰ ਭੁਰ ਤੇ ਭੁਰ ਗਈ ਫਿਰ।
ਭੋਰ ਕੇ ਪਾਉਣੀ।
ਭੁਰ ਕੇ ਭੁਰ ਗਈ ਆ। ਉਹ ਰਹਿਣ ਦਾ ਕੋਈ ਨੀ ਦਾਣਾ।
ਉਹ ਰਹਿਣ ਦੇਣਾ। ਇਹ ਕਿੰਨੇ ਜਾਣੇ ਕਮਲੇ ਆਂਗੇ ਉਹਦੇ ਦੁਆਲੇ ਹੋਏ।
ਆ ਕੁਰਕੁਰੇ ਚੱਲ ਮੈਨੂੰ ਪਤਾ ਸਾਰਾ।
ਇਹ ਮੈਨੂੰ ਫੜਾ ਦੇ। ਕਿੱਡੇ ਹੱਥ ਜੋੜ, ਕਿੱਡੇ ਹੱਥ ਜੋੜ ਕੇ ਖਲੋਤਾ।
ਚਾਰ ਬਣਾਉਣੇ ਹੀ। ਆ ਧੱਕਾ ਹੈ, ਇੱਕ ਬਣਾ ਦੇ ਹੋਰ।
ਇਹ ਬਰਥਡੇ ਪਾਰਟੀ ਆ ਬਾਗੇ ਵੱਲੋਂ। ਆ ਗਏ ਭਿੱਖੀਵਿੰਡ ਸ਼ਹਿਰ ਦੇ ਵਿੱਚ ਤੇ ਸੰਗਤ ਆਉਣ ਡਈ ਉਧਰੋਂ ਪਹੁਵਿੰਡ ਸਾਹਿਬ ਤੋਂ ਮੱਥਾ ਟੇਕ ਕੇ। ਬਹੁਤ ਸੰਗਤ ਪੈਦਲ ਯਾਤਰਾ ਕਰ ਰਹੀ। ਚੌਂਕ ਦੇ ਵਿੱਚ ਪੂਰਾ ਜਾਮ ਲੱਗਾ।